ਪੰਜਾਬ 'ਚ ਬਹਿ ਕੇ ਪਾਕਿਸਤਾਨ ਲਈ ਖੁਫੀਆ ਜਾਣਕਾਰੀ ਦਾ ਕੰਮ ਕਰ ਰਿਹਾ ਸੀ ਵਿਅਕਤੀ, ਤਾਂ ਉਸ ਦੀ ਜਾਣਕਾਰੀ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਨੂੰ ਮਿਲਦੀ ਹੈ ਤੇ ਖੁਫੀਆ ਇਨਪੁਟ ਦੇ ਤਹਿਤ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਜਾਂਚ ਹੈ ਜਿਹੜੀ ਕਈ ਮਹੀਨੇ ਚੱਲਦੀ ਹੈ ਤੇ ਜਾਂਚ ਦੇ ਚੱਲਦਿਆਂ ਚੱਲਦਿਆਂ ਅੱਜ ਵੱਡਾ ਐਕਸ਼ਨ ਹੈ ਜਿਹੜਾ ਉਹ ਪੰਜਾਬ ਪੁਲਿਸ ਨੇ ਕਰ ਦਿੱਤਾ ਹੈ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਖੁਫੀਆ ਰਿਪੋਰਟ ਤੇ ਵੱਡੀ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਲੈਂਦਿਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਤੇ ਇਲਜ਼ਾਮ ਨੇ ਕਿ ਉਹ ਪੰਜਾਬ ਵਿੱਚ ਬੈਠ ਕੇ ਦੇਸ਼ ਦੇ ਮਿਲਟਰੀ ਬਾਰੇ ਕਾਫੀ ਜਿਹੜੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਪਾਕਿਸਤਾਨ ਨੂੰ ਦੇ ਰਿਹਾ ਸੀ ਅਤੇ ਲੰਬੇ ਸਮੇਂ ਤੋਂ ਪਾਕਿਸਤਾਨ ਦੀ ਆਈਐਸਆਈ ਦੇ ਜਿਹੜਾ ਸੰਪਰਕ ਵਿੱਚ ਸੀਗਾ ਅਤੇ ਉਸੇ ਦੇ ਤਹਿਤ ਜਿਹੜਾ ਕਿ ਪੈਸੇ ਵੀ ਚੰਗੇ ਕਮਾ ਰਿਹਾ ਸੀ, ਤਾਂ ਪੈਸਾ ਵੀ ਬਣਾ ਰਿਹਾ ਸੀ ਅਤੇ ਇਸੇ ਦੇ ਚੱਲਦਿਆਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਜਿਵੇਂ ਹੀ ਖੁਫੀਆ ਇਨਪੁਟ ਮਿਲਦੀ ਆ, ਉਸ ਦੇ ਤਹਿਤ ਵੱਖ-ਵੱਖ ਜਾਂਚ ਕੀਤੀ ਜਾਂਦੀ ਹੈ। ਕੇਂਦਰ ਦੀਆਂ ਏਜੰਸੀਆਂ ਨਾਲ ਵੀ ਦੱਸਿਆ ਜਾ ਰਿਹਾ ਸੰਪਰਕ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਇਸ ਵਿੱਚ ਕਾਰਵਾਈ ਹੁੰਦੀ ਹੈ। ਦੱਸ ਦਈਏ ਕਿ ਪਟਿਆਲਾ ਜ਼ਿਲ੍ਹੇ ਤੋਂ ਇਹ ਮਾਮਲਾ ਸਾਹਮਣੇ ਆਇਆ ਤੇ ਐਸਐਸਪੀ ਵਰੁਣ ਸ਼ਰਮਾ ਨੇ ਇਸ ਬਾਰੇ ਇਸ ਸੰਬੰਧੀ ਅਹਿਮ ਜਿਹੜੇ ਆ ਜਾਣਕਾਰੀ ਦਿੰਦੇ ਆ ਐਸਐਸਪੀ ਵਰੁਣ ਸ਼ਰਮਾ ਨੇ ਕਈ ਵੱਡੇ ਦਾਅਵੇ ਵੀ ਠੋਕੇ ਆ। ਦੱਸ ਦਈਏ ਕਿ ਇਸ ਦੋਸ਼ੀ ਦੀ ਪਹਿਚਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ, ਜੋ ਕਿ ਜਰਨੈਲ ਸਿੰਘ ਦਾ ਪੁੱਤਰ ਹੈ ਤੇ ਉਸ ਦਾ ਪਿੰਡ ਫਰੀਦਪੁਰ ਹੈ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ ਹੈ। ਇਹ ਦੋਸ਼ੀ ਭਾਰਤ ਦੇਸ਼ ਵਿੱਚ ਰਹਿ ਕੇ ਭਾਰਤ ਦੇਸ਼ ਦੀ ਮਿਲਟਰੀ ਦੀਆਂ ਗਤੀਵਿਧੀਆਂ ਅਤੇ ਭਾਰਤ ਦੇ ਖਿਲਾਫ ਪਾਕਿਸਤਾਨ ਬੈਠੇ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਜਾਣਕਾਰੀ ਦਿੰਦਾ ਸੀ, ਤਾਂ ਉਹਨਾਂ ਤੋਂ ਮੋਟੇ ਪੈਸੇ ਵੀ ਦੱਸਿਆ ਜਾ ਰਿਹਾ ਹੈ ਕਿ ਲੈ ਲੈ ਰਹੇ ਸੀ। ਹਾਲਾਂਕਿ ਖਾਤਿਆਂ ਦੀ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ, ਜੋ ਐਸਐਸਪੀ ਪਟਿਆਲਾ ਨੇ ਦੱਸਿਆ। ਪਟਿਆਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਇਹ ਜਿਹੜਾ ਵੱਡਾ ਐਕਸ਼ਨ ਲਿਆ। ਪਟਿਆਲਾ ਪੁਲਿਸ ਵੱਲੋਂ ਇਸ ਦੇ ਖਿਲਾਫ ਕਾਰਵਾਈ ਕਰਦੇ ਹੋਏ 4 ਮੋਬਾਈਲ ਫੋਨ, ਜਿਸ ਵਿੱਚ ਇੱਕ ਮੋਬਾਈਲ ਫੋਨ ਜਿਹੜਾ ਰੈਡਮੀ ਕੰਪਨੀ ਦਾ ਹੈ ਅਤੇ ਨੀਲਾ ਸਰਦਈ ਕਲਰ ਆ ਉਹਦਾ, ਇੱਕ ਫੋਨ ਸੈਮਸੰਗ ਦਾ ਅਤੇ ਇੱਕ ਫੋਨ ਜੀਓ ਕੰਪਨੀ ਦਾ, ਇੱਕ ਫੋਨ ਵੀਵੋ ਕੰਪਨੀ ਦਾ ਅਤੇ ਇਹ ਫੋਨ ਜਿਹੜੇ ਆ ਬਰਾਮਦ ਕੀਤੇ ਆ ਤੇ ਕਾਫੀ ਜਿਹੜੀ ਇਨਪੁਟ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਆ ਪੰਜਾਬ ਪੁਲਿਸ ਨੇ। ਹਾਲਾਂਕਿ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵੱਖਰੀ ਗੱਲ ਕਰ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਉਸ ਨੂੰ ਸੋਸ਼ਲ ਮੀਡੀਆ ਦੀ ਕੋਈ ਜਾਣਕਾਰੀ ਨਹੀਂ ਸੀ ਅਤੇ ਕਿਸੇ ਤਰ੍ਹਾਂ ਦੇ ਅਜਿਹਾ ਕੰਮ ਉਸ ਨੇ ਨਹੀਂ ਕੀਤਾ, ਉਹ ਨਿਰਦੋਸ਼ ਹੈ, ਜਾਣ ਬੁੱਝ ਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੋਂ ਤੱਕ ਕਿ ਉਸ ਦੀ ਪਤਨੀ ਨੇ ਕਿਹਾ ਹੈ ਕਿ ਅਸੀਂ ਤਾਂ ਇੱਕ ਕਮਰੇ ਵਿੱਚ ਹੀ ਜਿਹੜੇ ਆ ਦਿਨ ਗੁਜ਼ਾਰ ਰਹੇ ਹਾਂ ਤੇ ਸਿਰਫ ਤੇ ਸਿਰਫ ਅਸੀਂ ਬੱਚਿਆਂ ਦੇ ਪੜ੍ਹਾਉਣ ਉੱਤੇ ਜ਼ੋਰ ਲਗਾਇਆ ਹੋਇਆ। ਇਸ ਦੇ ਚੱਲਦਿਆਂ ਉਧਰ ਐਸਐਸਪੀ ਨੇ ਦੱਸਿਆ ਹੈ ਕਿ ਕਾਫੀ ਸਮੇਂ ਤੋਂ ਇਹ ਪਾਕਿਸਤਾਨ ਲਈ ਕੰਮ ਕਰ ਰਿਹਾ ਸੀ। ਤਾਂ ਪਹਿਲਾਂ ਐਸਐਸਪੀ ਵਰੁਣ ਸ਼ਰਮਾ ਦੇ ਬਾਈਟ ਸੁਣੋ, ਉਹਨਾਂ ਨੇ ਕੀ ਕੁਝ ਕਿਹਾ ਅਤੇ ਉਸ ਤੋਂ ਬਾਅਦ ਪਰਿਵਾਰ ਕੀ ਕਹਿ ਰਿਹਾ ਉਹ ਵੀ ਸੁਣਿਓ।
ਕੱਕਣਾ ਫਸਿਆ ਨਹੀਂ ਗਿਆ ਵੀਰੇ, ਕਿਸੇ ਨੇ ਹੈਂਗ ਕਰਕੇ ਇਹਦਾ WhatsApp ਇਹਨੂੰ ਹੈਂਗ ਕੀਤਾ। ਇੰਨਾ ਦਿਮਾਗ ਹੈ ਨਹੀਂ ਸੀ ਵੀਰੇ ਵੀ ਇਹ ਇੰਨਾ ਜੋਗਾ ਕਰ ਲੂਗਾ। ਵੀਰੇ ਮੈਂ ਸਾਨੂੰ ਪਤਾ ਵੀ ਇੰਨੇ ਜੋਗਾ ਹੈ ਨਹੀਂ ਉਹ, ਅਸੀਂ ਜਾਣਦੇ ਹਾਂ ਵੀਰੇ, ਅਸੀਂ ਤਾਂ ਦਿਹਾੜੀ ਕਰਕੇ ਟਾਈਮ ਕੱਢਦੇ ਹਾਂ।
ਹੈ ਨਹੀਂ ਮੇਰੇ ਪੁੱਤ ਨੂੰ ਮੇਰੇ
ਜੇ ਇੰਨਾ ਜੋਗਾ ਹੁੰਦਾ ਕੁਛ ਕਰ ਨਾ ਲੈਂਦਾ।
ਜਿਹੜੇ ਇਹੋ ਜਿਹੇ ਕੰਮ ਕਰਦੇ
ਵੀਰੇ ਅਸੀਂ ਫਸਾਏ ਗਏ ਹਾਂ, ਸਾਡੀ ਮਦਦ ਕਰੋ। ਅਸੀਂ ਖੁਦ ਫਸਾਏ ਗਏ ਹਾਂ ਵੀਰੇ ਇਹਦੇ ਗੱਲ ਵਿੱਚ, ਉਹਦਾ ਕੋਈ ਗੱਲਬਾਤ ਹੈ ਨਹੀਂ ਹੈ।
ਧੱਕੇ ਨਾਲੇ ਲੈ ਕੇ ਮੇਰੇ ਕੋਲੋਂ ਖੋਹ ਗਏ। ਮੈਂ ਇਕੱਲੀ ਆ ਮੇਰੀ ਨੂੰ।
ਜੀ ਸਾਨੂੰ ਕੁਝ ਪਤਾ ਹੋਵੇ ਫਿਰ ਅਸੀਂ ਵੀ ਦੱਸੀਏ ਵੀ ਬਈ ਗੱਲਬਾਤ ਆ ਵੀਰੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, 1% ਦੀ ਗੱਲਬਾਤ ਵੀ ਨਹੀਂ ਹੈਗੀ ਵੀਰੇ ਇਹਦੇ ਵਿੱਚ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀਓਨੇਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਢੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ। ਇਹ ਭਾਦਸੋਂ ਏਰੀਏ 'ਚ ਅਫੀਸ਼ੀਅਲ ਸੀਕਰੇਟ ਐਕਟਸ ਦਾ ਮੁਕੱਦਮਾ ਅਸੀਂ ਦਰਜ ਕੀਤਾ ਹੈ। ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਰਨੈਲ ਸਿੰਘ ਹੈਗਾ, ਬੇਸਿਕਲੀ ਇਹਨੂੰ ਗੁਆਂਢੀ ਮੁਲਕ ਦੀ ਕੰਟਰੀਆਂ ਨੇ ਹਨੀ ਟਰੈਪ ਕੀਤਾ ਸੀ। ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ ਟਰੈਪ ਕੀਤਾ ਗਿਆ। ਜਦੋਂ ਇਹ ਹਨੀ ਟਰੈਪ ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp number activate ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਢੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅਨਸਰ ਆ ਉਹ ਉਸ ਇੰਡੀਅਨ WhatsApp number ਦੀ ਵਰਤੋਂ ਕਰ ਸਕਣ। ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੰਟੋਨਮੈਂਟ ਦੀ ਲੋਕੇਸ਼ਨਾਂ, ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ। ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਹਦੇ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗੁਆਂਢੀ ਮੁਲਕ 'ਚ ਭੇਜ ਰਿਹਾ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ। ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗੁਆਂਢੀ ਮੁਲਕ ਪਾਕਿਸਤਾਨ 'ਚ ਬੈਠੇ ਦੇਸ਼ ਵਿਰੋਧੀ, ਭਾਰਤ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਊਗੀ, ਕਿਉਂਕਿ ਇਹੋ ਜਿਹੇ ਹਨੀ ਟਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਏ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ, ਇਹ ਉੱਥੇ ਲੀਕ ਕਰਦਾ ਸੀ। ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ, ਇਹਦੀ ਸਾਇੰਟੀਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਵਡ ਆ ਜਿਹੜੇ ਕਿ ਗੁਆਂਢੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ, ਉਹ ਵੀ ਅਸੀਂ ਅਰੈਸਟ ਕਰਾਂਗੇ। ਇਹਦੇ 'ਚ ਇਹ ਪਿਛਲੇ 1-1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ।
ਸਰ, ਕਿੰਨੀ ਦੇਰ ਤੋਂ ਇਹ
ਪਾਕਿਸਤਾਨ ਵੀ ਜਾ ਕੇ ਆਏ ਜੀ?
ਇਹ ਅਜੇ ਇਹਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ, ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ ਉਹ ਬਾਹਰ ਜਿਹੜੀ ਆ ਭੇਜ ਰਿਹਾ ਸੀ।
ਸਰ, ਡਾਕੂਮੈਂਟਸ ਕੀ ਕੀ ਮਿਲੇ ਇਹਨਾਂ ਨੂੰ?
ਦੇਖੋ ਜੀ, ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ, ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ। ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ, ਉਹ ਵੀ ਅਸੀਂ ਵੈਰੀਫਾਈ ਕਰਾਂਗੇ।
ਉਮਰ ਕੀ ਹੈ ਇਹਦੀ ਪ੍ਰੋਫਾਈਲ ਕੀ ਹੈ ਜੀ?
ਕਰਦਾ ਕੀ ਸੀ ਜੀ, ਕੰਮ ਕੀ ਕਰਦਾ ਜੀ?
ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਛੋਕੜ ਤੇ ਹੈਗਾ ਨਹੀਂ, ਇਹ ਆਮ ਛੋਟਾ ਮੋਟਾ ਵਪਾਰੀ ਸੀਗਾ, ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ, ਡੀਐਸਪੀ ਨਾਭਾ ਤੇ ਐਸਐਚਓ ਭਾਦਸੋਂ ਗੁਰਪ੍ਰੀਤ ਹਾਂਡਾ ਨੇ ਕਾਫੀ ਇਹਦੇ 'ਚ ਐਫਰਟ ਕਰਕੇ ਇਹਨੂੰ ਰਾਉਂਡ ਅਪ ਕੀਤਾ।
ਸਰ, ਕੋਈ ਸੈਂਟਰ ਨਾਲ ਵੀ ਕੋਈ ਏਜੰਸੀ ਨਾਲ ਤਾਲੁਕਾਤ ਹੈ?
ਸਰ, ਕੋਈ ਟ੍ਰਾਂਸਫਰ ਵੀ ਹੈ ਜੀ, ਬੈਂਕ ਟ੍ਰਾਂਸਫਰ?
ਦੇਖੋ, ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜਿਹਦਾ ਗੁਆਂਢੀ ਮੁਲਕ 'ਚ ਕੋਈ ਇਨਫੋਰਮੇਸ਼ਨ ਦੇ ਆਦਾਨ ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਉਂਦਾ ਹੈ, ਤੇ ਅਸੀਂ ਲਾਜ਼ਮੀ ਤੌਰ 'ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ 'ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ।
ਕੋਈ ਟ੍ਰਾਂਜੈਕਸ਼ਨ ਸ਼ੋ ਹੋਈ?
ਸਰ, ਕੋਈ ਟ੍ਰਾਂਜੈਕਸ਼ਨ ਬੈਂਕ ਦੀ ਸਰ?
ਹਾਂਜੀ, ਕੋਈ ਦੋ ਤਿੰਨ ਟ੍ਰਾਂਜੈਕਸ਼ਨਸ ਕੋਈ 20,000, ਕੋਈ 30,000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ 'ਚ ਬਸਟ ਕਰਾਂਗੇ।
ਸਰ, ਭਾਦਸੋਂ ਦਾ ਹੀ ਰਹਿਣ ਵਾਲਾ ਹੈ ਕੋਈ ਪਿੰਡ ਦਾ?
ਇਹ ਭਾਦਸੋਂ ਦਾ ਹੀ ਰਹਿਣ ਵਾਲਾ ਜੀ।
ਸਰ, ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ, ਕਿਉਂਕਿ ਬਹੁਤ ਸਾਰੇ ਲੋਕ ਹਨੀ ਟਰੈਪ 'ਚ ਫਸੇ?
Thank you. ਦੇਖੋ ਜੀ, ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ 'ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ, ਹਨੀ ਟਰੈਪ 'ਚ ਫਸਾ ਕੇ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਉਹ ਕੋਈ ਵੀ ਇਹੋ ਜਿਹੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ।
ਇਹ ਕਿੰਨਾ ਪੜਿਆ ਹੋਇਆ ਤੇ ਉਮਰ ਕਿੰਨੀ ਹੈ ਸਰ ਜੀ?
ਕਰਾ ਲਈ।